ਜੀ ਆਪਣਾ ਨਾਮ ਦੱਸੋ ਮੇਰਾ ਨਾਮ ਜਰਦੀਪ ਸਿੰਘ ਹੈ ਜੀ ਅਚਾ ਜੀ ਕਿਦਾਂ ਜੋ ਵਿੱਚ ਚਲੋਂ ਗਏ ਸੀ ਤੇ ਕਦੋਂ ਗਏ ਸੀ ਕਿ ਹਾਂ ਜੀ ਮੈਂ ਇੱਥੋਂ ਗਿਆ ਜੀ 13 ਅਕਤੂਬਰ ਨੂੰ ਗਿਆ ਜੀ ਘਰ ਤੇ ਸਾਨੂੰ ਜਾਂਦਿਆ 4 ਮਹੀਨੇ ਲੱਗ ਗਏ ਜੀ ਕਦੋਂ ਪਹੁੰਚੇ ਕਰੋ ਜੀ 27 ਜਨਵਰੀ ਨੂੰ ਪੁੱਜੇ ਜੀ ਆਪਾਂ ਬਾਰਡਰ ਦੇ ਵਿੱਚ ਫਿਰ ਨਾ ਸੀ ਜੀ ਫੜੀ ਗਈ ਜੀ ਕਿਤੇ ਪੁੱਜੇ ਹਾਲਾਤ ਤੇ ਭਾਈ ਬਹੁਤ ਮਾੜੇ ਸੀਗੇ ਜੀ ਨਾ ਕੋਈ ਕੱਪੜਾ ਸੀ ਪਾਉਣਾ ਉੱਤੇ ਤੇ ਨਾ ਕੋਈ ਬੂਟ ਸੀ ਚੱਪਲਾਂ ਦੇ ਨਾਲ ਗਿਆ ਜੀ ਉੱਥੇ ਇੱਥੋਂ ਕਿੱਥੇ ਗਏ ਸੀ ਕਿੱਥੇ ਪਹੁੰਚਾਇਆ ਤੁਹਾਨੂੰ ਇੱਥੋਂ ਪਹਿਲੇ ਪਹੁੰਚਾਇਆ ਜੀ ਇਹਨਾਂ ਨੇ ਘਵਾਨਾਂ ਦਾ ਸੌਰਥ ਫਰੀਕਾ ਦੇ ਵਿੱਚ ਪਹੁੰਚਾਇਆ ਜੀ ਇਹਨਾਂ ਨੂੰ ਉਸ ਤੋਂ ਬਾਅਦ ਫਿਰ ਡਾਂਗੀ ਚੱਲੂ ਹੋ ਗਈ ਜੀ ਟੈਕਸੀਆਂ ਦੇ ਨਾਲ ਹਾਂਜੀ ਤੇ ਫਿਰ ਜੰਗਲਤ ਜੰਗਲਾਂ ਦੇ ਵਿੱਚ ਇਹਨੇ ਸਾਨੂੰ ਤੋਰਤਾ ਜੀ ਮਹੀਨੇ ਦੇ ਵਿੱਚ ਤੋਰਤਾ ਜੀ ਨਾਲ ਇਹ ਕੀ ਹਾਲਾਤ ਕੀ ਜੰਗਲ ਦੇ ਕਿੰਨੇ ਲੋਕ ਸੀ ਜੰਗਲਾਂ ਦੇ ਹਾਲਾਤ ਵੀ ਬਹੁਤ ਮਾੜੇ ਹੈ ਜੀ ਜਦੋਂ ਜਨਤਾ ਦੇ ਬਹੁਤ ਸੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਕਿੰਨੇ ਸਾਡਾ ਗਰੁੱਪ ਹੋਇਆ ਤੁਹਾਨੂੰ ਦੱਸ ਸਕਦੇ ਹੋ ਸਾਡੇ ਨਾਲ ਤੇ ਅਸੀਂ 4 ਜਾਣੇ ਸੀ ਜੀ ਤੇ ਗਾੜੀ ਦੂਸਰੇ ਮੁੰਡੇ ਵੀ ਬਹੁਤ ਪੰਜਾਬ ਦੇ ਸੀ ਜੀ ਨਾਲ ਹਾਂ ਜੀ ਕੀ ਹਾਲਾਤ ਸੀ ਕਿਦਾਂ ਹਾਲਾਤ ਤੇ ਬਹੁਤ ਮਾੜੇ ਸੀਗੇ ਜੀ ਜਦੋਂ ਸੱਤ-ਸੱਤ ਪਹਾੜੀਆਂ ਤਾ ਚੜਨੀਆਂ ਕੋਈ ਛੱਟ ਪੇਟ ਵੀ ਲੱਗ ਜਾਂਦੀ ਹੈ ਜੀ ਹਾਲਾਤ ਤੇ ਬਹੁਤ ਮਾੜੇ ਆ ਜੀ ਉਹ ਕਹਿੰਦੇ ਕਿ ਜਦੋਂ ਉਹ ਕੋਲ ਚੀ ਜਿਹੜੇ ਜੰਗਲਾਂ ਦਾ ਇੱਕ ਬਸ ਦੇ ਕੋਲ ਤੇ ਇੱਕ ਉਹਦੇ ਨਾਲ ਗੱਲ ਕੀਤੀ ਸੀ ਕਿ ਏਜੰਟ ਨੇ ਕੀ ਗੱਲ ਹੋਈ ਸੀ ਜਦੋਂ ਇੱਥੋਂ ਗੱਲ ਕੀਤੀ ਸੀ ਉਹਦੇ ਨਾਲ ਸਾਡੀ ਕੋਈ ਜੰਗਲ ਦੀ ਗੱਲ ਨਹੀਂ ਹੋਈ ਸੀ ਸਾਨੂੰ ਇੱਥੋਂ ਉਹਨੇ ਕਿਹਾ ਸੀਗਾ ਤੁਹਾਨੂੰ ਇੱਕ ਨੰਬਰ ਦੇ ਵਿੱਚ ਲੈ ਕੇ ਜਾਵਾਂਗਾ ਤੇ ਕੋਈ ਪਨਾਮਾ ਦੇ ਵਿੱਚ ਨਹੀਂ ਲੈ ਕੇ ਜਾਵਾਂਗਾ ਬਾਰੋ-ਬਾਰ ਲੈ ਕੇ ਜਾਵਾਂਗਾ ਕਿੰਨੇ ਪੈਸੇ ਦਿੱਤੇ ਸਾ ਆਪਾਂ 90 ਲੱਖ ਰੁਪਏ ਦਿੱਤੇ ਜੀ ਦੋਵਾਂ ਭਰਾਵਾਂ ਨੂੰ ਨਾਲ ਚਾਚੇ ਦਾ ਬੇਟਾ ਵੀ ਆਸੀ ਹੈ ਜੀ ਦੂਜੇ ਭਰਾ ਦੀ ਕੀ ਹਾਲਤ ਹੈ ਉਹਦੇ ਹਾਲਾਤ ਤੇ ਬਹੁਤ ਇਸ ਟਾਈਮ ਮਾੜੇ ਆ ਜੀ ਉਹ ਡਿਪਰੈਸ਼ਨ ਦੇ ਵਿੱਚ ਜਾ ਰਿਹਾ ਜੀ। ਬੁੱਲ ਮੈਂ ਨਹੀਂ ਜੀ ਉਹ ਗੱਲ ਨਹੀਂ ਕਰ ਰਿਹਾ ਜੀ। ਉਹ ਪੈਸੇ ਕਿੱਧਰ ਕਿੱਥੇ ਤੋਂ ਇੰਤਜ਼ਾਮ ਦੇ ਰਿਹਾ। ਪੈਸੇ ਇਕੱਠੇ ਕੀਤੇ ਸੀ ਘਰ ਦੀ ਜ਼ਮੀਨ ਵੇਚ ਕੇ ਕੀਤੀ ਜੀ ਕਿ ਪੈਸੇ ਇਕੱਠੇ। ਉਹਨੂੰ ਅੱਜ ਤੱਕ ਵੀ ਦਿੱਕਤ ਹੈ। ਅੱਜ ਉਹ ਕੋਸ਼ਿਸ਼ ਨਹੀਂ ਦੇਖ ਰਿਹਾ ਜੀ ਇਸ ਟਾਈਮ ਜੋ ਹੈਗਾ ਸੀਗਾ ਜੀ ਉਹ ਸਭ ਵੇਚ ਦੇ ਆ ਜੀ। ਜਿਸ ਵੇਲੇ ਵਾਪਸ ਆਇਸੀ ਮਨਪੁਰੀ ਸੀਐਮ ਵੀ ਲਿਆਣੈ ਸੀ ਕਰ ਰਹੇ ਹੁੰਦੇ ਹਾਂਜੀ ਮੇਰੀ ਨਹੀਂ ਜੀ ਗੱਲ ਹੋਈ ਮੇਰੇ ਛੋਟੇ ਬ੍ਰਦਰ ਦੀ ਜਰੂਰ ਹੋਈ ਹੋਗੀ ਮੈਂ ਉਸ ਟਾਈਮ ਇਮੀਗ੍ਰੇਸ਼ਨ ਕਰਾ ਰਹੇ ਸੀ ਉੱਥੇ ਅੱਛਾ ਜਦੋਂ ਤੁਸੀਂ ਆਏ ਹੋ ਉਦੋਂ ਤੁਹਾਨੂੰ ਦੱਸਿਆ ਗਿਆ ਕਿ ਤੁਹਾਨੂੰ ਕਿੱਥੇ ਲੈ ਕੇ ਜਾ ਰਹੇ ਨੇ ਨਹੀਂ ਜੀ ਸਾਨੂੰ ਰਸਤੇ ਦੇ ਵਿੱਚ ਆਣ ਕੇ ਦੱਸਿਆ ਵੀ ਇੰਡੀਆ ਜਾ ਰਹੇ ਆ ਆਪਾਂ ਕੀ ਕਿਹਾ ਗਿਆ ਉਦੋਂ ਕੀ ਕਿਹਾ ਉਸ ਟਾਈਮ ਕਿਹਾ ਗਿਆ ਜੀ ਤੁਹਾਨੂੰ ਦੂਸਰੇ ਕੈਂਪ ਦੇ ਵਿੱਚ ਲੈ ਕੇ ਜਾ ਰਹੇ ਆ ਜੀ ਨਿਊਯਾਰਕ ਦੇ ਵਿੱਚ ਕਿਹੜੀ ਹਾਲਾਤ ਦੇ ਵਿੱਚ ਗਿਆ ਲੱਗਿਆ ਤੁਹਾਨੂੰ ਬਹੁਤ ਬੁਰੇ ਹਾਲਾਤ ਨੇ ਤੇ ਲੈ ਕੇ ਆਏ ਜੀ ਸਾਨੂੰ ਉੱਥੋਂ ਹੱਤਕੜੀਆਂ ਲਾ ਕੇ ਲੈ ਕੇ ਆਏ ਜੀ ਸਾਨੂੰ ਤੇ ਰਸਤੇ ਵਿੱਚ ਨਾ ਇਹਨਾਂ ਨੇ ਜਹਾਜ਼ ਦੇ ਵਿੱਚ ਖੋਲੀਆਂ ਹੱਤਕੜੀਆਂ ਸਿਰਫ ਜਦੋਂ ਅੰਮਰਸਰ ਥੋੜਾ ਰਸਤਾ ਰਹਿ ਗਿਆ ਜੀ ਅੱਧੇ ਘੰਟੇ ਦਾ ਉਦੋਂ ਸਾਡੀਆਂ ਇਹਨਾਂ ਨੇ ਹੱਤਕੜੀਆਂ ਖੋਲੀਆਂ ਜੀ ਹੱਥਾਂ ਦੀਆਂ ਤੇ ਪੈਰਾਂ ਦੀਆਂ ਤੇ ਜੀ ਉੱਥੇ ਵੀ ਕਿ ਜਦੋਂ ਟੈਂਪਰ ਦੇ ਵਿੱਚ ਰੱਖਿਆ ਗਿਆ ਤੁਸੀਂ ਜੀ ਉੱਥੇ ਵੀ ਜਦੋਂ ਜਦੋਂ ਹਾਂਜੀ ਜੀ ਮੇਰੀ ਜੇ ਏਜੰਟ ਨੇ ਮੇਰੀ ਨੇਪਾਲ ਦੀ ਆਈਡੀ ਬਣਾਈ ਸੀ ਜੀ ਉਹ ਜੋ ਕਿ ਉੱਥੇ ਸ਼ੋ ਹੋ ਗਈ ਸੀ ਜੀ ਉਹਨਾਂ ਨੇ ਮੈਨੂੰ ਉੱਥੇ ਟੌਰਚਰ ਕੀਤਾ ਜੀ ਮੈਨੂੰ ਤੇ ਉਹ ਉੱਥੇ 24 ਘੰਟੇ ਮੈਨੂੰ AC ਦੇ ਵਿੱਚ ਉਹਨਾਂ ਨੇ ਕੱਪੜੇ ਲਾ ਆ ਕੇ ਅੰਦਰ ਡੱਕ ਛੜਿਆ ਜੀ ਉਹਨਾਂ ਨੇ ਕੀ ਕਹਿਣਾ ਚਾਹੋਗੇ ਨੌਜਵਾਨ ਨੂੰ ਜਿਹੜੇ ਬਾਹਰ ਤੋਂ ਦੋ ਜੀ ਨੌਜਵਾਨਾਂ ਨੂੰ ਇਹੀ ਕਵਾਂਗਾ ਜੀ ਆਪ ਦਾ ਇੱਥੇ ਕੋਈ ਕਾਰੋਬਾਰ ਕਰ ਲਓ ਇਹ ਚੱਕਰਾਂ ਦੇ ਵਿੱਚ ਨਾ ਪਾਓ ਤੇ ਵਧੀਆ ਗੱਲ ਹੈ ਜੀ ਹਾਂ ਤੇ ਬਹੁਤ ਮਾੜੀ ਹੈ ਜੀ ਮੈਨੂੰ ਤੇ ਵੀ ਨਹੀਂ ਪਤਾ ਕਿ ਸਾਡੀ ਰੋਟੀ ਕਿੱਥੋਂ ਪੂਰੀ ਹੋਣੀ ਹੈ ਮੈਂ ਤਾਂ ਹਾਰ ਦੀ ਮਰੀਜ਼ ਆ ਮੈਨੂੰ ਤਾਂ ਇਹ ਵੀ ਸੋਚ ਕੇ ਦੁੱਖ ਹੁੰਦਾ ਕਿ ਮੇਰੀ ਦਵਾਈ ਕਿੱਥੋਂ ਪੂਰੀ ਹੋਣੀ ਹੈ ਜੋ ਕੁਝ ਜਮਾ ਪੂੰਜੀ ਸਾਰੀ ਮੈਂ ਇਕੱਠੀ ਕਰਕੇ ਆਪਣੇ ਬੇਟੇ ਤੇ ਲਾਤੀ 2 ਕਿਲੇ ਜ਼ਮੀਨ ਸੀ ਉਹ ਵੀ ਵੇਚ ਦਿੱਤੀ ਮੈਂ ਬੇੜੇ ਪਿੱਛੇ 45 45 ਲੱਖ ਰੁਪਏ ਲਾ ਕੇ ਦੋ ਨੰਦਰਾਂ ਨਹੀਂ ਛਣੀ ਨੇ ਅਸੀਂ ਬੱਚੇ ਭੇਜੇ ਵਾਰ ਤਾਂ ਅੱਜ ਬੱਚੇ ਇਦਾਂ ਉਹੀ ਗੱਲ ਵੀ ਹੱਥ ਛੱਡ ਕੇ ਆਏ ਨੇ ਸਭ ਕੁਝ ਹਾਰ ਕੇ ਆਏ ਉਥੋਂ ਦੋਵੇਂ ਬੱਚੇ ਜੀ ਤੁਹਾਡੇ ਇੱਕੋ ਘਰ ਦੇ ਬੱਚੇ ਦੋਵੇਂ ਤੇ ਜਦੋਂ ਭੇਜੇ ਹੋਣਗੇ ਤੇ ਸ਼ਾਇਦ ਇੱਡਾ ਪੈਸਾ ਵੀ ਘਰਾਂ ਦੇ ਵਿੱਚ ਕਿੱਥੇ ਲੱਭੂ ਹੁੰਦਾ ਲੋਕਾਂ ਕਿਦਾਂ ਉਹ ਪੈਸਾ ਵੇਚ ਕੀਤਾ ਪੈਸਾ ਤੇ ਜ਼ਮੀਨ ਅਸੀਂ 2-2 ਕਿੱਲੇ ਮੇਰੀ ਤੇ 2 ਕਿੱਲੇ ਜ਼ਮੀਨ ਵੀ ਵੇਚ ਗੀਏ ਦਰਾਣੀ ਮੇਰੀ ਦੀ 1 ਕਿੱਲਾ ਜ਼ਮੀਨ ਵੇਚ ਕੇ ਗਈ ਏ ਇੱਕ ਗਹਿਣੇ ਵੇਚੀ ਗੀਏ ਗੱਡੀ ਵੇਚ ਦਿੱਤੀ 6 ਮਰਲੇ ਪਲਾਟ ਵਿੱਚ ਤੇ ਸਾਡੇ 1.7 ਲੱਖ ਰੁਪਈਆ ਉਹਦਾ ਵੀ ਵਿਆਜੀ ਤੇ 5.5 ਲੱਖ ਮੇਰਾ ਵਿਆਜੀ ਹੈ ਘਰ ਦੇ ਵਿੱਚ ਗੁਜ਼ਾਰਾ ਕਰਨਾ ਚਾਹੀਦਾ ਸ਼ਾਇਦ ਆਪਣਾ ਗੁਜ਼ਾਰਾ ਮੇਰਾ ਤੇ ਔਖਾ ਹੀ ਹੈ ਬਿਲਕੁਲ ਨਾ ਤਾਂ ਇੰਨੇ ਪੈਸੇ ਹੁਣ ਇਕੱਠੇ ਹੋਣੇ ਆ ਤੇ ਨਾ ਉਹ ਗਰਜਾ ਲਥਣਾ ਜ਼ਮੀਨ ਵੀ ਜ਼ਮੀਨ ਵੀ ਗਈ ਜਿਹੜੀ ਹੈਗੀ 2 ਕਿਲੇ ਮੇਰੇ ਤੇ ਹੰਪੇਚੋਂ ਸਰਦਾਰ ਜੀ ਵੀ ਸਿਰ ਤੇ ਨਹੀਂ ਹੈਗੇ ਮੇਰੇ ਹੰਪੇਕੇ ਪਰਿਵਾਰ ਜੋ ਮੇਰੇ ਫਾਦਰ ਨੇ ਆ ਕੇ ਮੇਰੇ ਬੱਚਾ ਨੂੰ ਪਾਲਣਾ ਪੁੱਛਣਾ ਕੀਤੀ ਪੜਾਇਆ ਲਿਖਾਇਆ ਘਰ-ਬਾਰ ਬਣਾ ਕੇ ਦਿੱਤਾ ਮੇਰੀ ਗਿਆਨੇ ਪਈ ਜ਼ਮੀਨ ਛਡਾ ਕੇ ਦਿੱਤੀ ਜਿਹੜੀ ਹੁਣ ਮੈਂ ਬੇਟੇ ਦੇ ਬਾਹਰ ਜਾਣ ਕਰਕੇ ਵੇਚ ਦਿੱਤੀ ਕੀ ਉਮੀਦ ਕਰਦੀ ਹਾਂ ਸਰਕਾਰ ਕੋਲ ਮੈਂ ਸਰਕਾਰ ਕੋ ਉਮੀਦ ਕਰਦੀ ਹਾਂ ਕਿ ਕਿਤੇ ਬੱਚਿਆਂ ਨੂੰ ਰੋਜ਼ਗਾਰ ਦਿੱਤੇ ਜਾਣ ਜੇ ਇਥੇ ਰੋਜ਼ਗਾਰ ਹੁੰਦੇ ਤੇ ਬੱਚੇ ਬਾਹਰ ਕਿਉਂ ਧੱਕੇ ਖਾਂ ਜਾਂਦੇ ਤੇ ਦੂਸਰਾ ਇਹ ਏਜੰਟਾਂ ਦੇ ਕਾਰਵਾਈ ਕੀਤੀ ਜਾਵੇ ਤੇ ਸਾਡੇ ਪੈਸੇ ਵਾਪਸ ਮੋੜਨ ਹਾਂ ਜਿੰਨਾ ਕੁ ਖਰਚਾ ਉਹਨਾਂ ਦਾ ਲੱਗਾ ਆਪਣਾ ਘਟ-ਘਟੋ ਕਰ ਲੈਣ ਬਾਕੀ ਜਿਹੜਾ ਅਸੀਂ ਕਰਜ਼ਾ ਚੁੱਕਿਆ ਵਾਪਸ ਦੇ ਸਕੀਏ ਸਰ ਲੱਗਦਾ ਕਿ ਇਹ ਜਿਹੜਾ ਏਜੰਟ ਨੇ ਤੁਹਾਨੂੰ ਕਿਹਾ ਸੀ ਤੇ ਉਸ ਤਰੀਕੇ ਨਾਲ ਹੀ ਭੇਜਿਆ ਹੈ ਬਿਲਕੁਲ ਨਹੀਂ 20-25 ਦਿਨ ਦਾ ਟਾਈਮ ਲੈ ਕੇ ਉਹਨਾਂ ਨੇ ਬੱਚੇ ਭੇਜੇ ਸੀਗੇ ਸਾਨੂੰ ਇਸ ਗੱਲ ਨਾਲ ਸਹਿਮਤ ਕਰਵਾਇਆ ਸੀਗਾ ਤੇ ਇਸੇ ਗੱਲ ਨਾਲ ਹੀ ਸਹਿਮਤ ਹੋ ਗਏ ਕਿ 20-25 ਦਿਨ ਵਿੱਚ ਉਦੋਂ ਤੇ ਇਲੈਕਸ਼ਨ ਵੀ ਨਹੀਂ ਸੀ ਹੋਈ ਯੂਐਸਏ ਇਲੈਕਸ਼ਨ ਵੀ ਇਹ ਬੱਚੇ ਰਸਤੇ ਵਿੱਚ ਬੈਠੇ ਸੀ ਉਦੋਂ ਹੋਈ ਸੀਗੀ ਤੇ 4 ਮਹੀਨੇ ਚ ਬੱਚੇ ਪਹੁੰਚੇ ਨੇ ਕਈ ਮੁਕੜਾ ਵੀ ਹੋਣ ਗਿਆ ਜੰਗਲਾਂ ਰਾਈ ਵੀ ਨਹੀਂ ਸੀ ਸਾਨੂੰ ਪਨਾਵਾ ਦੇ ਜੰਗਲ ਲੰਗਨ ਰਾਈ ਵੀ ਨਹੀਂ ਦੱਸਿਆ ਉਹ ਵੀ ਸਾਨੂੰ ਰਸਤੇ ਵਿੱਚ ਜਾ ਕੇ ਪਤਾ ਲੱਗਾ ਕਿ ਹੁਣ ਪਨਾਵਾ ਦੇ ਜੰਗਲ ਉਹਨਾਂ ਨੇ ਪਾਰ ਕਰਵਾਉਣਾ ਇਸ ਗੱਲ ਨੂੰ ਲੈ ਕੇ ਸਾਡੇ ਵਿੱਚ 20 ਦਿਨ ਬੈਸਬਸਈਆ ਜਲਦਾ ਰਿਆ ਬੱਚੇ ਉੱਥੇ ਬੈਠੇ ਰਹੇ ਤੁਹ ਵੀ ਤਸੀਹੇ ਵੀ ਚੱਲੇ ਆ ਬੱਜਾ ਬਹੁਤ ਤਸੀਹੇ ਚੱਲੇ ਨੇ ਬੇਟੇ ਆਇਆ ਦੱਸਦਾ ਹੋਏਗਾ ਤੁਹਾਨੂੰ ਸਵੇਰੇ ਬੇਟੇ ਮੇਰੇ ਨੇ ਇਹ ਹੋ ਸਵੇਰੇ ਗੱਲ ਆ ਕੇ ਆ ਕੇ ਰੋਇਆ ਮम्मा ਮੇਰਾ ਦਿਲ ਕਰਦਾ ਕਿ ਮੈਂ ਆਪਣੇ ਆਪ ਨੂੰ ਫਾਂਸੀ ਲਗਾ ਲਾਂ ਜਦੋਂ ਮਾਸ ਹੁੰਦੀ ਹੈ ਇਹ ਗਲਤੀ ਮੈਂ ਮਾਂ ਲਈ ਉਹ ਖਾ ਛੱਡ ਕੇ ਮੇਰਾ ਮਰਨ ਹੋ ਗਿਆ ਕਿ ਇਕੱਲਾ ਇਕੱਲਾ ਮੇਰਾ ਬੱਚਾ ਆਦਮੀ ਮੇਰਾ ਸਿਰ ਤੇ ਨਹੀਂ ਮੈਂ ਜਿੱਦਾਂ ਇਹਨਾਂ ਨੂੰ ਪਾਲਿਆ 7 ਸਾਲ ਦਾ ਜਿੱਦਣ ਮੇਰੇ ਸਰਦਾਰ ਜੀ ਦੀ ਮੌਤ ਹੋਈ ਏ ਮੈਨੂੰ ਪਤਾ ਮੈਂ ਜਿਹੜਿਆਂ ਵਕਤਾਂ ਦੇ ਨਾਲ ਬੱਚੇ ਪਾਲੇ ਆ ਤੇ ਇਥੋਂ ਤੱਕ ਕੀਤੇ ਆ ਤੇ ਜਦੋਂ ਬੱਚੇ ਜਵਾਨ ਦਸਨ ਮਾਵਾ ਨੂੰ ਕਹਿਣ ਕਿ ਅਸੀਂ ਮਰ ਜਾਣਾ ਫਾਂਸੀ ਲਾ ਕੇ ਕੁਝ ਖਾ ਕੇ ਤੇ ਉਹ ਮਾਪਿਓ ਦਾ ਕੀ ਜੀਣਾ